ਭਗਵਾਨੋ ਜਿੰਨੇ ਇੱਥੇ ਬੈਠੇ ਹੋ ਜਿੰਨੇ ਘਰਾਂ 'ਚ ਬੈਠ ਕੇ ਸਮਾਗਮ ਦਾ ਤੁਸੀਂ ਆਨੰਦ ਮਾਣ ਰਹੇ ਹੋ ਦੋਨੋਂ ਹੱਥ ਜੋੜ ਲਓ ਜੀ ਸਤਗੁਰ ਜੀ ਦੇ ਅਦਬ ਸਤਕਾਰ ਦੇ ਵਿੱਚ ਆਪਣੇ ਭਲੇ ਵਾਸਤੇ ਆਪਣੇ ਬੱਚਿਆਂ ਦੇ ਭਲੇ ਵਾਸਤੇ ਸਤਗੁਰ ਜੀ ਵੱਲੋਂ ਬੁਲੰਦ ਕੀਤੀ ਫਤੇ ਬੁਲਾਓ ਰਸਨਾ ਕਰੋ ਪਵਿੱਤਰ ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬਤੈ ਜਦੋਂ ਵੀ ਇਸ ਦਰ ਤੇ ਆਉਣਾ ਹੈ ਨਾ ਭਾਗਾਂ ਵਾਲਿਓ ਨਿਮਰਤਾ ਸਹਿਤ ਆਉਣਾ ਹੈ ਕੋਈ ਮੁਹੱਲੇ ਦਾ ਪ੍ਰਧਾਨ ਹੋਵੇ ਕੋਈ ਪੰਚ ਹੋਵੇ ਸਰਵੰਚ ਹੋਵੇ ਮਾਇਆ ਪੱਖੋਂ ਤਨਮਾਨ ਹੋਵੇ ਸੋਣਾ ਕੀਰਤਨ ਕਰ ਲੈਂਦਾ ਹੋਵੇ ਸੋਹਣੀ ਕਥਾ ਕਰ ਲੈਂਦਾ ਹੋਵੇ ਪਰ ਇੱਥੇ ਗੁਰਮੁਖੋ ਨਿਮਰਤਾ ਦੇ ਨਾਲ ਅੰਦਰੋਂ ਸਤਿਗੁਰ ਦੇ ਚਰਨਾਂ 'ਚ ਆ ਕੇ ਟਹਿਣਾ ਹੈ ਤੇ ਇਹ ਬੇਨਤੀ ਕਰਨੀ ਹੈ اے ਗਰੀਬ ਨਿਵਾਜ ਸਤਿਗੁਰ ਜੀ ਤੂੰ ਦਾਤੇ ਠਾਕੁਰ ਪ੍ਰਤੀਪਾਲਕ ਨਾਇਕ ਖਸਮ ਹਮਾਰੇ ਨਿਮਖ ਨਿਮਖ ਤੁਮ ਹੀ ਪ੍ਰਤ ਪਾਲੋ ਹਮ ਬਾਰਿਕ ਤੁਮਰੇ ਧਾਰੇ ਜਿਹਵਾ ਏਕ ਕਮਨ ਗੁਣ ਕਹੀਏ ਬੇਸ਼ੁਮਾਰ ਬਿਆੰਤ ਸੁਆਮੀ ਤਿਰ ਅੰਤ ਨ ਕਿਨਹੀ ਲਈਏ ਕੋਟ ਪ੍ਰਾਦ ਹਮਾਰੇ ਖੰਡੋ ਅਨਿਕ ਵਿਧੀ ਸਮਝਾਵੋ ਬੋਲੋ ਕੋਟ ਪ੍ਰਾਦ ਹਮਾਰੇ ਖੰਡੋ ਅਨਿਕ ਵਿਧੀ ਸਮਝਾਵੋ ਹਮ ਅਗਿਆਨ ਅਲਪਮਤ ਥੋੜੀ ਤੂੰ ਆਪਣ ਬਿਰਦ ਰਖਾਵੋ ਤੁਮਰੀ ਸ਼ਰਦ ਤੁਮਰੀ ਆਸਾ ਤੁਮ ਹੀ ਸੱਜਣ ਸੁਹੇਲੇ ਰੱਖੋ ਰੱਖਣਹਾਰ ਦੇ ਅੱਲਾ ਨਾਨਕ ਕਰਕੇ ਲੋਲੇ ਮੈਂ ਗੁਰੂ ਦੇ ਭਰੋਸੇ ਕੇ ਨਾ ਗੁਰਮਖੋ ਜਿਹੜਾ ਇਸ ਦਰਦ ਦਾ ਗੋਲਾ ਬਣ ਜਾਵੇ ਨਾ ਜਿਹੜਾ ਇਸ ਦਰਦ ਦਾ ਗੋਲਾ ਬਣ ਜਾਵੇ ਮੇਰੇ ਗੁਰੂ ਰਾਮਦਾਸ ਪਿਤਾ ਜੀ ਮੇਰੇ ਬਾਬਾ ਦੀਪ ਸਿੰਘ ਜੀ ਉਹਨੂੰ ਦੁਨੀਆ ਦਾ ਬਾਦਸ਼ਾਹ ਬਣਾ ਦਿੰਦੇ ਨੇ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਜਿਹੜਾ ਇਸ ਦਰਦ ਦਾ ਗੋਲਾ ਬਣ ਜਾਵੇ ਜਿਹੜਾ ਇਸ ਦਰਦ ਦਾ ਸੇਵਕ ਬਣ ਜਾਵੇ ਸਤ ਸੰਗਿਓ ਮੇਰੇ ਗੁਰੂ ਰਾਮਦਾਸ ਪਿਤਾ ਜੀ ਮੇਰੇ ਧੰਨ ਬਾਬਾ ਦੀਪ ਸਿੰਘ ਜੀ ਉਹਨੂੰ ਦੁਨੀਆਂ ਦਾ ਸੁਲਤਾਨ ਬਣਾ ਦਿੰਦੇ ਨੇ ਭਾਗਾਂ ਵਾਲਿਓ ਹੁਣ ਸੁਰਤियां ਲੈ ਜਾਓ ਖੰਡੂਰ ਸਾਹਿਬ ਦੀ ਪਵਿੱਤਰ ਧਰਤੀ ਤੇ ਧੰਨ ਗੁਰੂ ਅੰਗਦ ਦੇ ਪਿਤਾ ਜੀ ਖੰਡੂਰ ਸਾਹਿਬ ਦੀ ਪਵਿੱਤਰ ਧਰਤੀ ਤੇ ਸਿੰਘਾਸਨ ਦੇ ਬੈਠੇ ਨੇ ਬਿਅੰਤ ਸੰਗਤਾਂ ਆ ਕੇ ਸਤਗੁਰ ਦੇ ਚਰਨਾਂ ਤੇ ਨਮਸਕਾਰ ਭੀਆਂ ਕਰਦੀਆਂ ਨੇ ਅੱਜ ਇੱਕ ਬ੍ਰਾਹਮਣ ਦੱਲੇ ਇਲਾਕੇ ਦੇ ਵਿੱਚੋਂ ਗੁਰਮਖੋ ਉਹ ਵੀ ਸਤਗੁਰ ਦੀ ਛਰਦ ਵਿੱਚ ਆਉਂਦਾ ਹੈ ਜਿੱਥੇ ਸੰਗਤਾਂ ਨਮਸਕਾਰ ਭੀਆਂ ਕਰਦੀਆਂ ਨੇ ਅੱਜ ਇਸ ਬ੍ਰਾਹਮਣ ਨੇ ਵੀ ਸਾਨੇ ਗੁਰੂ ਅੰਗਦ ਦੇ ਪਿਤਾ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤੀ ਨਮਸਕਾਰ ਕਰਕੇ ਸੰਗਤ ਦੇ ਵਿੱਚ ਇਹ ਬ੍ਰਾਹਮਣ ਬੈਠ ਗਿਆ ਜੀ ਇਹਦਾ ਨਾਮ ਸੀ ਜੋਧ ਇਹ ਜੋਧ ਬ੍ਰਾਹਮਣ ਗੁਰਮਖੋ ਜਦੋਂ ਦੀਵਾਨ ਦੀ ਸਮਾਪਤੀ ਹੁੰਦੀ ਹੈ ਦੋਨੋਂ ਹੱਥ ਜੋੜ ਕੇ ਨਿਮਰਤਾ ਦੇ ਨਾਲ ਗੱਲ ਵਿੱਚ ਪੱਲਾ ਪਾ ਕੇ ਸਤਗੁਰਦੇ ਸੰਗ ਮੁਖ ਹਾਜ਼ਰ ਹੁੰਦਾ ਹੈ ਦੋਨੋਂ ਹੱਥ ਜੋੜ ਕੇ ਨਿਮਰਤਾ ਸਾਹਿਤ ਬੇਨਤੀ ਕਰਨ ਲੱਗਾ ਇਹ ਬ੍ਰਾਹਮਣ ਕਹਿੰਦਾ ਹੈ हे ਗਰੀਬ ਨਵਾਜ਼ ਜੀ ਧੰਨ ਗੁਰੂ ਅੰਗਦ ਦੇ ਪਿਤਾ ਜੀ ਮੈਨੂੰ ਤੁਹਾਡੇ ਗੁਰਸਿੱਖਾਂ ਦੀ ਸੰਗਤ ਹੋਈ ਮੇਰਾ ਮਿਲਾਪ ਤੁਹਾਡੇ ਗੁਰਸਿੱਖਾਂ ਦੇ ਨਾਲ ਹੋਇਆ ਜਦੋਂ ਮੈਂ ਗੁਰਮੁਖਾਂ ਦੀ ਗੁਰਸਿੱਖਾਂ ਦੀ ਸੰਗਤ ਕੀਤੀ ਸਤਿਗੁਰੂ ਜੀ ਮੇਰੇ ਅੰਦਰ ਵੀ ਭਗਤੀ ਦਾ ਚਾਹ ਪੈਦਾ ਹੋ ਗਿਆ ਮਹਾਰਾਜ ਜੀ ਮੈਂ ਅਕਸਰ ਗੁਰਮੁਖੋ ਤੁਹਾਨੂੰ ਬੇਨਤੀ ਕਰਦਾ ਹੁੰਨਾ ਜੇ ਚੰਗਿਆਂ ਦੀ ਸੰਗਤ ਕਰੋਗੇ ਤਾਂ ਤੁਹਾਡੇ ਅੰਦਰ ਚੰਗੇ ਬਣਨ ਦਾ ਚਾਹ ਪੈਦਾ ਹੋ ਜਾਵੇਗਾ ਜੇ ਮਾਰਿਆਂ ਦੀ ਸੰਗਤ ਕਰੋ ਗੁਰਮੁਖੋ ਤੁਹਾਡੇ ਅੰਦਰ ਵੀ ਆਗੁਣ ਆ ਜਾਣਗੇ ਕੋਲਾ ਵੇਨਾ ਕੋਲਾ ਉਹ ਠੰਡਾ ਹੋਵੇ ਉਹਨੂੰ ਹੱਥ 'ਚ ਪੜੀਏ ਤਾਂ ਕਲਖ ਲਗਾ ਦਿੰਦਾ ਹੈ ਜੇ ਗਰਮ ਹੋਵੇ ਉਹਨੂੰ ਹੱਥ ਵਿੱਚ ਬੜੀਏ ਤਾਂ ਹੱਥ ਸਾੜ ਕੇ ਰੱਖ ਦਿੰਦਾ ਹੈ ਇਸੇ ਤਰ੍ਹਾਂ ਮਾੜੀ ਸੰਗਤ ਦਾ ਪ੍ਰਭਾਵ ਵੀ ਇਹੋ ਜਿਹਾ ਹੁੰਦਾ ਹੈ ਗੁਰਮੁਖੋ ਭਗਤ ਕਬੀਰ ਜੀ ਤੁਰੇ ਜਾ ਰਹੇ ਸਨ ਕੁਝ ਹੋਰ ਗੁਰਮੁਖੋ ਇਹਨਾਂ ਦੇ ਸੱਜਣ ਨਾਲ ਸਨ ਇਹਨਾਂ ਦੇ ਬੜੀ ਸੋਹਣੀ ਹਵਾ ਚੱਲ ਰਹੀ ਸੀ ਤੇ ਭਗਤ ਕਬੀਰ ਜੀ ਕੀ ਵੇਖਦੇ ਨੇ ਸਾਹਮਣੇ ਇੱਕ ਕੇਲੇ ਦਾ ਬੂਟਾ ਹੈ ਵੱਡੇ ਵੱਡੇ ਪੱਤੇ ਨੇ ਉਹਦੇ ਇੱਕ ਕੋਲ ਬੇੜੀ ਦਾ ਬੂਟਾ ਹੈ ਉਹਨੂੰ ਕੰਡੇ ਲੱਗੇ ਹੋਏ ਨੇ ਜਦੋਂ ਹਵਾ ਚੱਲੀ ਉਹ 베ਰੀ ਦੇ ਬੁੱਟੇ ਵੀ ਲਿਆ ਗੁਰਮੁਖੋ ਤਾਂ ਉਹ 베ਰੀ ਦੇ ਬੁੱਟੇ ਤੇ ਕੰਡੇ ਨਾ ਕੇਲੇ ਦੇ ਪੱਤਿਆਂ ਦੇ ਵਿੱਚ ਖੁੱਪ ਗਏ ਗੁਰਮੁਖੋ ਹਵਾ ਚੱਲਦੀ ਆ ਉਹ ਕੰਡੇ ਪੱਤਿਆਂ ਨੂੰ ਚੀਰਦੇ ਪਏ ਨੇ ਤੇ ਭਗਤ ਕਬੀਰ ਜੀ ਇੱਕ ਮਿੰਟ ਉੱਥੇ ਖਲੋ ਗਏ ਸੋਚੀ ਪੈ ਗਏ ਕਹਿੰਦੇ ਇਹ ਕੇਲਿਆਂ ਦੇ ਪੱਤਿਆਂ ਦਾ ਕੀ ਕਸੂਰ ਹੈ ਇਹਨਾਂ ਨੂੰ ਕਦੀ ਸਜ਼ਾ ਮਿਲਦੀ ਪਈ ਹੈ ਇੰਨੇ ਤੇ ਫਾਰਕਿੰਦਾ ਪਿਆ ਹੈ ਇਹ ਚੀਰੇ ਜਾ ਰਹੇ ਨੇ ਕਾਦੀ ਸਜ਼ਾ ਇਹਨਾਂ ਨੂੰ ਮਿਲਦੀ ਪਈ ਹੈ ਨਾਲ ਹੀ ਗੁਰਮਖੋ ਇੱਕਦਮ ਇਹ ਖਿਆਲ ਆਇਆ ਇਹ ਕੇਲਿਆਂ ਦਾ ਭਾਵੇਂ ਕਸੂਰ ਨਹੀਂ ਪਰ ਇਹਨਾਂ ਨੂੰ ਸੰਗਤ ਕੰਡਿਆਂ ਦੀ ਹੋ ਗਈ ਹੈ ਉਹ ਕੰਡਿਆਂ ਦੀ ਸੰਗਤ ਦਾ ਅਸਰ ਹੈ ਉਹ ਚੀਜ਼ ਦੀ ਇਹਨਾਂ ਨੂੰ ਸਜ਼ਾ ਮਿਲਦੀ ਪਈ ਹੈ ਉੱਥੇ ਫਿਰ ਭਗਤ ਕਬੀਰ ਦੀ ਸਲੋਕ ਉਚਾਰਨ ਕਰਦੇ ਨੇ ਕਹਿੰਦੇ ਕਬੀਰ ਮਾਰੀ ਮਰੂ ਨੇ ਸੰਗ ਕੀ ਕੇਲੇ ਨਿਗਜੋ 베ਰ ਉਹ ਝੂਲੇ ਉਹ ਝੂਲਦੇ ਨੇ ਉਹ ਝੂਲੇ ਉਹ ਚੀੜੀਏ ਸਾਖਤ ਸੰਗ ਨਾ ਹੀਰ ਕਹਿੰਦੇ ਇਸੇ ਤਰ੍ਹਾਂ ਸਾਖਤ ਦੀ ਸੰਗਤ ਹੈ ਜੇ ਬੰਦੇ ਨੂੰ ਸਾਖਤ ਦੀ ਸੰਗਤ ਹੋ ਜਾਵੇ ਨਾ ਨਾ ਚਾਉਂਦਿਆਂ ਹੋਇਆਂ ਵੀ ਬੰਦੇ ਦੇ ਵਿੱਚ ਔਗਣ ਆ ਜਾਂਦੇ ਨੇ ਔਗਣ ਇਸੇ ਕਰਕੇ ਬਾਬਾ ਕਬੀਰ ਜੀ ਕਹਿੰਦੇ ਕਬੀਰ ਸਾਖਤ ਸੰਗਣਾ ਕੀਜੀਏ ਦੂਰੋਂ ਜਾਈਏ ਭਾਗ ਅੱਜ ਇਹ ਜੋਤ ਬ੍ਰਹਮਣ ਦੀਆਂ ਅੱਖਾਂ ਲੱਗੇ ਏ ਗਰੀਬ ਨਿਵਾਸ ਸਤਗੁਰ ਜੀ ਤੇਰੇ ਗੁਰਮਖਾਂ ਦੀ ਸੰਗਤ ਹੋਈ ਤੇਰੇ ਰੰਗ ਰਤਰੀਆਂ ਦੀ ਸੰਗਤ ਹੋਈ ਮਹਾਰਾਜ ਜੀ ਤੇਰੇ ਗੁਰ ਸਿੱਖਾਂ ਦੀ ਸੰਗਤ ਹੋਈ ਉਹਨਾਂ ਦੀ ਸੰਗਤ ਕਰਕੇ ਮੇਰੇ ਅੰਦਰ ਵੀ ਭਗਤੀ ਦਾ ਚਾਹ ਪੈਦਾ ਹੋ ਗਿਆ ਹੈ ਮਹਾਰਾਜ ਜੀ ਕਿਰਪਾ ਕਰੋ ਇਹ ਨਾਮ ਦੀ ਬਖਸ਼ਿਸ਼ ਕਰਦੇ ਹੋ ਮਹਾਰਾਜ ਜੀ ਮੈਨੂੰ ਵੀ ਨਾਮ ਦਾ ਰੰਗ ਲੱਗ ਜਾਵੇ ਆਹੇ ਗੁਰੂ ਰਾਮਦਾਸ ਪਿਤਾ ਜੀ ਕਿਰਪਾ ਕਰਿਓ ਇਸੇ ਜਾਮੇ ਦੇ ਵਿੱਚ ਸਾਡੇ ਅੰਦਰ ਵੀ ਇਹ ਚਾਹ ਪੈਦਾ ਹੋ ਜਾਵੇ ਜਾ ਕੇਰਾ ਬਿਸਰ ਨਾਹੀ ਦਤਾਰ ਆਪਣਾ ਨਾਮ ਦੇਹੋ ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ ਭਾਗਾਂ ਵਾਲਿਓ ਆਪਣੀ ਵੀ ਅਰਦਾਸ ਕਰਿਓ ਦਾਸ ਗਰੀਬ ਦੀ ਵੀ ਹੇ ਗੁਰੂ ਰਾਮਦਾਸ ਪਿਤਾ ਜੀ ਹੇ ਬਾਬਾ ਦੀਪ ਸਿੰਘ ਜੀ ਕਿਰਪਾ ਕਰਿਓ ਇਸੇ ਜਾਮੇ ਦੇ ਵਿੱਚ ਸਾਡੇ ਅੰਦਰ ਵੀ ਤੇਰੀ ਭਗਤੀ ਦਾ ਨਾਮ ਜਪਣ ਦਾ ਚਾਹ ਪੈਦਾ ਹੋ ਜਾਵੇ ਇੱਕ ਪਿਆਰ ਵਾਲਾ ਕਵੀ ਗੁਰਮੁਖੀ ਵਿੱਚ ਲਿਖਦਾ ਹੈ ਕਹਿੰਦਾ ਬੈਠੀਏ ਸੰਗ ਵੱਡਣ ਕੇ ਹੋਤ ਵੱਡਣ ਸਿਉ ਮੇਲ ਕਹਿੰਦਾ ਸੰਸਾਰ ਦੇ ਲੋਕੋ ਜੇ ਵੱਡਿਆਂ ਦੇ ਕੋਲ ਬੈਠੀਏ ਨਾ ਚੰਗਿਆਂ ਦੇ ਕੋਲ ਬੈਠੀਏ ਨਾ ਫਿਰ ਚੰਗੇ ਗੁਣ ਆ ਜਾਂਦੇ ਨੇ ਕਹਿੰਦਾ ਬੈਠੀਏ ਸੰਗ ਵੱਡਣ ਕੇ ਹੋਤ ਵੱਡਣ ਸਿਉ ਮੇਲ ਸਭੀ ਜਾਣਤ ਹੈ ਕਿ ਵੱਡਤ ਹੈ ਬਿਰਖ ਬੜਾ ਬੇਲ ਕਹਿੰਦਾ ਇਹ ਗੱਲ ਸਭ ਜਾਣਦੇ ਨੇ ਜਿੱਡਾ ਵੱਡਾ ਰੁੱਖ ਹੋਵੇਗਾ ਉਹਦੇ ਕੋਲ ਵੇਲ ਦਾ ਬੂਟਾ ਲਾ ਦਈਏ ਉੱਡੀ ਵੱਡੀ ਵੇਲ ਹੋ ਜਾਂਦੀ ਹੈ ਕਹਿੰਦਾ ਸੰਸਾਰ ਦੇ ਲੋਕੋ ਜੋ ਗੁਣਾਂ ਦੇ ਵੱਡੇ ਨੇ ਉਹਨਾਂ ਦੇ ਕੋਲ ਬੈਠੋਗੇ ਤੇ ਤੁਹਾਡੇ ਵਿੱਚ ਵੀ ਉਹ ਗੁਣ ਆ ਜਾਣਗੇ ਭਾਗਾਂ ਵਾਲਿਓ ਇਹ ਚੰਗਿਆਂ ਦੀ ਗੁਰਮਖਾਂ ਦੀ ਰੰਗ ਰੱਤਰੀਆਂ ਦੀ ਸੰਗਤ ਰੱਜ-ਰੱਜ ਕੇ ਕਰਿਆ ਕਰਿਓ ਗੁਰਮਖੋ ਬੜੀ ਲੋੜ ਹੈ ਇਹਨਾਂ ਦੀ ਅੱਜ ਇਹ ਜੋਧ ਬ੍ਰਾਹਮਣ ਨੇ ਦੋਨੋਂ ਹੱਥ ਜੋੜੇ ਸਤਿਗੁਰੂ ਕਿਰਪਾ ਕਰੋ ਅੰਦਰ ਨਾਮ ਚੱਲ ਜਾਵੇ ਇਹ ਨਾਮ ਦੀ ਬਖਸ਼ਿਸ਼ ਕਰ ਦਿਓ ਮਹਾਰਾਜ ਜੀ ਦਾਤ ਵੱਡੀ ਹੈ ਗੁਰਮਖੋ ਉਸ ਵੇਲੇ ਸਤਿਗੁਰੂ ਜੀ ਕਹਿੰਦੇ ਭਾਈ ਜੋਧ ਤੂੰ ਸੰਗਤਾਂ ਦੀ ਸੇਵਾ ਕਰਿਆ ਕਰ ਜਿਉ ਜੋ ਸੰਗਤਾਂ ਦੀ ਸੇਵਾ ਕਰੇਗਾ ਨਾ ਗੁਰਨਾਨਕ ਭਲੀ ਕਰੇਗਾ ਹੁਣ ਸਤਸੰਗਿਓ ਇਹ ਲੰਗਰ ਵਾਸਤੇ ਲੱਕੜਾਂ ਲੈ ਕੇ ਆਉਂਦਾ ਹੋਰ ਸੇਵਾ ਕਰਦਾ ਹੈ ਗੁਰਮੁਖੋ ਅੰਦਰ ਬਖਸ਼ਿਸ਼ ਹੋ ਰਹੀ ਹੈ ਪਰ ਵਿਚ ਵਿਚ ਇਹ ਹਉਮੈ ਇਹ ਗੱਲ ਦਾ ਟਪਕਾ ਮਾਰਦੀ ਹੈ ਕਿਸ ਗੱਲ ਦਾ ਇਹਦੇ ਅੰਦਰ ਇਹ ਖਿਆਲ ਆ ਜਾਂਦਾ ਹੈ ਉਹ ਜੂਦ ਤੂੰ ਤਾਂ ਉੱਚੀ ਜੱਤੀ ਦਾ ਬ੍ਰਾਹਮਣ ਵਾ ਤੇਰੇ ਅੱਗੇ ਪਿੱਛੇ ਕਈ ਸੇਵਾਦਾਰ ਤੇਰੇ ਤੇਰੀ ਸੇਵਾ ਦੇ ਹਾਜ਼ਰ ਹੁੰਦੇ ਸਨ ਤੂੰ ਇੱਥੇ ਕਿੱਥੇ ਲੱਗ ਗਿਆ ਲੰਗਰ ਵਾਸਤੇ ਲੱਕੜਾਂ ਲੈ ਕੇ ਉਹਨਾਂ ਗੁਰੂ ਘਰ ਹੋਰ ਸੇਵਾ ਪਿਆ ਕਰਦਾ ਸਤ ਸੰਗਿਓ ਇਹ ਹਉਮੈ ਇਹਨੂੰ ਤੰਗ ਕਰਦੀ ਹੈ ਜਾਤ ਦਾ ਅਭਿਮਾਨ ਇਹਨੂੰ ਬੜਾ ਤੰਗ ਕਰਦਾ ਹੈ ਗੁਰਮੁਖੋ ਇਹ ਸਚਾਈ ਜੇ ਗੁਰਮੁਖੋ ਕਈ ਵਾਰ ਸਾਨੂੰ ਗੁਰਮੁਖੋ ਜਾਤ ਦਾ ਅਭਿਮਾਨ ਤੰਗ ਕਰਦਾ ਹੈ ਕਈ ਵਾਰ ਸਾਨੂੰ ਸਾਡੀ ਮਾਇਆ ਤੰਗ ਕਰਦੀ ਹੈ ਮਿਲ ਕੋ ਇੰਨੀ ਮਾਇਆ ਹੈ ਇੰਨੀ ਜ਼ਮੀਨ ਹੈ ਕਈ ਵਾਰ ਗੁਰਮੁਖੋ ਬੰਦਾ ਵੱਡੀ ਗੱਡੀ 'ਚ ਬੈਠਾ ਹੋਵੇ ਨਾ ਤਾ ਵੀ ਬੰਦੇ ਦੇ ਅੰਦਰ ਹੋਮੀ ਆ ਜਾਂਦੀ ਹੈ ਵੇਖਿਆ ਮੈਂ ਕਿੱਡੀ ਵੱਡੀ ਗੱਡੀ 'ਚ ਬੈਠਾ 50 ਲੱਖ ਦੀ ਗੱਡੀ 'ਚ ਬੈਠਾ ਪਰਾਣਾ ਬੰਦਾ ਸਕੂਟਰ ਤੇ ਜਾਂਦਾ ਮੋਟਰਸਾਈਕਲ ਤੇ ਜਾਂਦਾ ਪਿਆ ਜਾਂ ਸਾਈਕਲ ਤੇ ਜਾਂਦਾ ਪਿਆ ਉਸ ਚੀਜ਼ ਦਾ ਗਲੋ ਕਈ ਵਾਰ ਬੰਦੇ ਨੂੰ ਅਭਿਮਾਨ ਹੋ ਜਾਂਦਾ ਹੈ ਇਹ ਜੋਦ ਬ੍ਰਾਹਮਣ ਨੂੰ ਜਾਤ ਦਾ ਅਭਿਮਾਨ ਹੋ ਰਿਹਾ ਹੈ ਜਾਤ ਦਾ ਅਭਿਮਾਨ ਵਿੱਚ ਵਿੱਚ ਇਹ ਸਤਗੁਰੂ ਜਿਹਦੇ ਕੋਲ ਫੇੜਾ ਹੁੰਦਾ ਹੈ ਸਤਗੁਰੂ ਜੀ ਇਹ ਜਾਤ ਦਾ ਅਭਿਮਾਨ ਬੜਾ ਤੰਗ ਮੈਨੂੰ ਕਰਦਾ ਪਿਆ ਮਹਾਰਾਜ ਜੀ ਤੇ ਸਤ ਜੀ ਜਰਾ ਮੁਸਕਰਾ ਕੇ ਕਹਿੰਦੇ ਫਿਰ ਸੇਵਾ ਦੇ ਨਾਲ ਨਾਲ ਨਾਮ ਜਪਿਆ ਕਰ। ਸ਼ਬਦੀ ਕਮਾਈ ਕਰਿਆ ਕਰ ਮਰੇ ਨਾਮ ਜਪਿਆ ਕਰ ਤੇ ਹਾਂ। ਆਓ ਗੁਰਮੁਖੋ ਦਾਸ ਦੀ ਭਾਵਨਾ ਹੈ ਇੱਕ ਦੋ ਮਿੰਟ ਅਸੀਂ ਵੀ ਗੁਰਮੁਖ ਹਾਜ਼ਰੀ ਲਗਾਈਏ ਫਿਰ ਨਾਲ ਨਾਲ ਜਿਵੇਂ ਸਤ ਸੂਜੀ ਕਿਰਪਾ ਕਰਨਗੀ। ਸਤ ਨਾਮ ਵਾ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਦਾ ਸੇਵਾ ਜਾਂਦਾ ਗੁਰਮਖੋ ਜਾ ਕੇ ਉਹ ਮਾਤਾ ਖੀਵੀ ਜੀ ਨੂੰ ਮਿਲਦਾ ਹੈ ਤੁਹਾਨੂੰ ਪਤਾ ਮਾਤਾ ਖੀਵੀ ਜੀ ਦਾ ਸੁਭਾਅ ਬਹੁਤ ਮਿੱਠ ਬੋਲਰਾ ਸੀ ਬੜਾ ਮਿੱਠ ਬੋਲਰਾ ਸੁਭਾਅ ਸੀ ਮਾਤਾ ਖੀਵੀ ਜੀ ਦਾ ਜਿਹੜਾ ਵੀ ਮਾਤਾ ਖੀਵੀ ਜੀ ਦੇ ਕੋਲ ਆਉਂਦਾ ਸੀ ਨਾ ਮਾਤਾ ਖੀਵੀ ਜੀ ਉਹਨੂੰ ਮਾਂ ਵਾਲਾ ਪਿਆਰ ਦਿੰਦੇ ਸਨ ਅੱਜ ਇਹ ਜੋਤ ਬ੍ਰਾਹਮਣ ਵੇ ਵੀ ਮਾਤਾ ਜੀ ਦੇ ਕੋਲ ਆਇਆ ਮਾਤਾ ਜੀ ਦੇ ਮਾਂ ਵਾਲਾ ਪਿਆਰ ਦਿੱਤਾ ਗੁਰਬਖਸ਼ ਵੇ ਨੂੰ ਮਾਤਾ ਖੀਵੀ ਜੀ ਆਖਣ ਲੱਗੇ ਓਜੋਜ ਪੁੱਤਰ ਇਹ ਗੁਰਨਾਨਕ ਜੀ ਦਾ ਘਰ ਹੈ ਇਹ ਬੜਾ ਵੱਡਾ ਘਰ ਹੈ ਜਿਹੋ ਜੀ ਭਾਵਨਾ ਦੇ ਨਾਲ ਕੋਈ ਇੱਥੇ ਆਉਂਦਾ ਹੈ ਨਾ ਸਤਿਗੁਰ ਜੀ ਪਰੀ ਭਾਵਨਾ ਵੇਖਿਉ ਦੀਆਂ ਝੋਲੀਆਂ ਭਰਦੇ ਨੇ ਤੂੰ ਸੰਗਤ ਦੀ ਪਿਆਰ ਨਾਲ ਸੇਵਾ ਕਰ ਮੈਨੂੰ ਭਰੋਸਾ ਹੈ ਜਿਹੜਾ ਮਨੋਰਥ ਲੈ ਕੇ ਤੂੰ ਗੁਰੂ ਦੀ ਸ਼ਰਨ ਵਿੱਚ ਆਇਆ ਨਾ ਸਤਿਗੁਰੂ ਜੀ ਉਹ ਮਨੋਰਥ ਤੇਰਾ ਪੂਰਾ ਕਰਨਗੇ ਸਤ ਸੰਗਿਓ ਉਹਨੇ ਇਹ ਪ੍ਰੇਮ ਦੇ ਨਾਲ ਲੰਗਰ ਦੀ ਸੇਵਾ ਕਰਦਾ ਹੈ ਲੰਗਰ ਬਣਾਉਂਦੀ ਸੇਵਾ ਕਰਦਾ ਹੈ ਲੰਗਰ ਵਰਤਾਉਂਦੀ ਸੇਵਾ ਕਰਦਾ ਹੈ ਤੇ ਲੰਗਰਾਂ ਦੇ ਵਿੱਚੋਂ ਆਪ ਵੀ ਲੰਗਰ ਸਕਦਾ ਹੈ ਪਰ ਅਜੇ ਹੀ ਵਿੱਚ ਵਿੱਚ ਗੁਰਮੁਖੋ ਜਾਤ ਦਾ ਅਭਿਮਾਨ ਤੰਗ ਕਰਦਾ ਹੈ ਉਹ ਜੋਦ ਤੂੰ ਤਾਂ ਉੱਚੀ ਜਾਤੀ ਦਾ ਬ੍ਰਾਹਮਣ ਵਾ ਤੂੰ ਇਹਨਾਂ ਦੇ ਨਾਲ ਬੈਠ ਕੇ ਪ੍ਰਸ਼ਾਦਾ ਖਾ ਸਕਦਾ ਇਹਨਾਂ ਦੇ ਨਾਲ ਸੇਵਾ ਕਰਦਾ ਤੇਰੇ ਕਿੰਨੇ ਸੇਵਾਦਾਰ ਕਿੰਨੇ ਨੌਕਰ ਤੇ ਅੰਕਰ ਸਨ ਉਹ ਆਪ ਸੇਵਾ ਪਿਆ ਕਰਦਾ ਆਪ ਸੇਵਾ ਤੇ ਲੱਗਾ ਹੋਇਆ ਇਹ ਬੜਾ ਯਤਨ ਕਰਦਾ ਹੈ ਗੁਰਮਖੋ ਕਈ ਵਾਰ ਬੰਦੇ ਨੂੰ ਗੁਰਮਖੋ ਸੰਗਤ ਜਾ ਕੇ ਇਹ ਚੀਜ਼ ਦਾ ਗਿਆਨ ਹੋ ਜਾਂਦਾ ਹੈ ਕਿ ਇਹ ਕੰਮ ਗਲਤ ਹੈ ਪਰ ਬੰਦਾ ਯਤਨ ਕਰਦਾ ਕਈ ਵਾਰ ਉਹ ਉੱਗ ਨਹੀਂ ਜਾਂਦਾ ਇੱਥੇ ਫਿਰ ਗੁਰਤੇਗ ਬਹਾਦਰ ਜੀ ਆਪਣੇ ਸ਼ਲੋਕ ਦੇ ਵਿੱਚ ਸਾਨੂੰ ਸਮਝਾਉਣਾ ਕਰਦੇ ਨੇ ਕੀ ਕਹਿੰਦੇ ਗੁਰ ਤੇਗ ਬਹਾਦਰ ਜੀ ਕਹਿੰਦੇ ਜਤਨ ਬਹੁਤ ਮੈਂ ਕਰ ਰਹਿਓ ਮਿਟਿਓ ਨ ਮਨ ਕੋ ਮਾਨ ਦੂਰ ਮਤ ਸਿਓ ਨਾਨਕ ਫਦਿਓ ਰਾਖ ਲਿਓ ਭਗਵਾਨ ਬੁਲੋ ਦੂਰ ਮਤ ਸਿਓ ਨਾਨਕ ਫਦਿਓ ਰਾਖ ਲਿਓ ਭਗਵਾਨ ਰਾਖ ਲਿਓ ਭਗਵਾਨ ਰਾਖ ਲਿਓ ਭਗਵਾਨ ਭਗਾਂ ਵਾਲਿਓ ਅਰਦਾਸ ਕਰੇ ਹੈ ਗੁਰੂ ਰਾਮਦਾਸ ਜੀ ਬਾਬਾ ਦੀਪ ਸਿੰਘ ਜੀ ਕਿਰਪਾ ਕਰੋ ਸਾਡੇ ਨੂੰ ਸ਼ੁਭ ਗੁਣ ਬਖਸ਼ੋ ਮਹਾਰਾਜ ਜੀ ਭਗਾਂ ਵਾਲਿਓ ਮੈਂ ਸਮਫਤੀ ਪਹਲਾਵਾ ਅੱਜ ਭਾਈ ਜੋਧ ਗੁਰਬਖੋ ਅਜੇ ਵੀ ਕਈ ਵਾਰ ਅੰਦਰ ਜਾਤ ਦਾ ਭਵਾਨ ਹੁੰਦਾ ਹੈ ਫਰ ਮਨ ਸੋਚਦਾ ਕੀ ਕਰਾਂ ਹੋ ਲੰਗਰ ਤੇ ਪ੍ਰਸ਼ਾਦਾ ਖਾਣਾ ਬੰਦ ਕਰਦਾ ਜੀ ਪ੍ਰਸ਼ਾਦਾ ਕਿੱਥੋਂ ਸੰਗਦੇ ਨੇ ਇੱਥੇ ਸੰਗਤਾਂ ਪੱਤਲ ਸੜਦੀ ਹੈ ਨਾ ਸੰਗਤਾਂ ਦੇ ਜਾਂ ਤੋਂ ਬਾਅਦ ਉਹ ਪੱਤਰ ਇਕੱਠੇ ਕਰਦੇ ਨੇ ਉਚਰੀ ਜੋਗਾ ਜਿਹੜਾ ਹੁੰਦਾ ਹੈ ਉਹ ਚੁੱਕ ਕੇ ਖਾਂਦੇ ਨੇ ਹੁਣ ਮਾਤਾ ਕੀ ਵੀ ਜੀ ਸੋਚਦੇ ਨੇ ਇਹ ਭਾਈ ਜੋਤ ਜੀ ਨੇ ਕਿੰਨੇ ਦਿਨੋਂ ਇਹ ਪ੍ਰਸ਼ਾਦਾ ਲੰਗਰ ਤੋਂ ਛੱਡਿਆ ਨਹੀਂ ਛੱਡਦੇ ਕੀ ਨੇ ਕੁਝ ਸਿੱਖ ਵੀ ਸੋਚਦੇ ਨੇ ਕਿ ਭਾਈ ਜੋਧ ਜੀ ਸ਼ੱਕਦੇ ਕੀ ਨੇ ਪਛਾਣਦਾ ਕਿਥੋਂ ਸ਼ੱਕਦੇ ਪਏ ਨੇ ਇੱਕ ਦਿਨ ਗੁਰਮਖੋ ਕੁਝ ਸਿੱਖਾਂ ਨੇ ਵੇਖਿਆ ਭਾਈ ਜੋਧ ਜੀ ਪੱਤਲਾਂ ਦੀ ਸੇਵਾ ਤੋਂ ਬਾਅਦ ਹਨ ਜਿਹੜਾ ਇੱਕ ਪੱਤਲ ਦੇ ਵਿੱਚ ਸਾਰਾ ਚੀਜ਼ੋਗਾ ਪਾਇਆ ਹੋਇਆ ਸੰਗਤਾਂ ਦੇ ਝੂਠ ਉਹ ਸ਼ੱਕਦੇ ਪਏ ਨੇ ਉਹ ਸਿੱਖਾਂ ਨੇ ਜਾ ਕੇ ਮਤਾ ਖੀਬੀ ਨੂੰ ਦੱਸਿਆ ਮਤਾ ਖੀਬੀ ਨੇ ਬੱਬਾ ਬੁੱਢਾ ਸਾਹਿਬ ਨਾਲ ਗੱਲ ਕੀਤੀ ਇਹ ਗੱਲ ਕਰਦੇ ਆ ਕਰਦੇ ਆ ਗੁਰੂ ਅੰਗਦ ਦੇ ਪਿਤਾ ਜੀ ਤੱਕ ਪਹੁੰਚ ਗਈ ਮਾਰੇ ਤੁਹਾਡਾ ਸਿੱਖ ਭਾਈ ਜੋਧ ਬੜੀ ਸੇਵਾ ਕਰਦਾ ਲੰਗਰ ਤੋਂ ਲੰਗਰ ਦੀ ਸ਼ਕਤਾਂ ਚਿੜੀ ਜੋਗਾ ਸਕਦਾ ਹੈ ਸੰਗਤਨ ਝੂਠ ਚੱਕਦਾ ਮਹਾਰਾਜ ਜੀ ਨਾਮ ਬੜਾ ਜਪਦਾ ਹੈ ਮਹਾਰਾਜ ਜੀ ਕਿਸੇ ਨਾਲ ਕੋਈ ਫालतू ਗੱਲ ਨਹੀਂ ਕਰਦਾ ਕਿਸੇ ਨੂੰ ਮੰਦਾ ਚੰਗਾ ਨਹੀਂ ਆਖਦਾ ਫਿੱਕਾ ਬੋਲ ਨਹੀਂ ਮਹਾਰਾਜ ਬੋਲਦਾ ਕਿਸੇ ਨੂੰ ਹਰ ਵੇਲੇ ਸੇਵਾ 'ਚ ਹਾਜ਼ਰ ਰਹਿੰਦਾ ਹੈ ਮਹਾਰਾਜ ਜੀ ਬੋਲੋ ਦੇ ਹਿਲਦੇ ਰਹਿੰਦੇ ਨੇ ਮਹਾਰਾਜੀ ਕਿਰਪਾ ਕਰੋ ਗੁਰੰਗਦੇਵ ਜੀ ਉਹ ਜਾ ਕੇ ਸਿੱਖ ਦੀ ਝੋਲੀ ਭਰੋ ਮਹਾਰਾਜੀ ਅੱਜ ਗੁਰੂ ਅੰਗਦ ਦੇ ਪਿਤਾ ਜੀ ਆਪ ਸਤਸੰਗਿਓ ਲੰਗੜਾ ਦੇ ਵਿੱਚ ਗਏ ਭਾਈ ਜੋਧ ਜੀ ਸੰਗਤ ਚ ਗੁਰਮੁਖੋ ਲੰਗਰ ਦੀ ਸੇਵਾ ਪਏ ਕਰਦੇ ਨੇ ਪ੍ਰਸ਼ਾਦੇ ਵਰਤਾਰੇ ਨੇ ਪ੍ਰੇਮ ਦੇ ਨਾਲ ਵਾਹਿਗੁਰੂ ਜੀ ਪ੍ਰਸ਼ਾਦਾ ਵਾਹਿਗੁਰੂ ਜੀ ਪ੍ਰਸ਼ਾਦਾ ਤੇ ਗੁਰੂ ਅੰਗਦ ਦੇ ਪਿਤਾ ਜੀ ਨੇ ਇੱਕ ਸਿੱਖ ਨੂੰ ਇਸ਼ਾਰਾ ਕੀਤਾ ਇਹ ਪ੍ਰਸ਼ਾਦਿਆਂ ਵਾਲੀ ਟੋਕਰੀ ਹੱਥੋਂ ਫੜ ਲਓ ਉਹ ਸਿੱਖ ਨੇ ਪ੍ਰਸ਼ਾਦਿਆਂ ਵਾਲੀ ਟੋਕਰੀ ਫੜ ਲਈ ਅਜ ਗੁਰੂ ਅੰਗਦ ਦੇ ਪਿਤਾ ਜੀ ਨੇ ਐਦਾਂ ਭਾਈ ਜੋਧਰੀ ਬਾਹ ਫੜ ਲਈ ਗੁਰਮੁਖੋ ਆਹਾ ਵੇਖਿਓ ਮੇਰੇ ਵੱਲ ਭੈਣੋ ਵੀਰੋ ਐਦਾਂ ਅਜ ਗੁਰੂ ਅੰਗਦ ਦੇ ਪਿਤਾ ਜੀ ਨੇ ਭਾਈ ਜੋਧਰੀ ਬਾਹ ਫੜ ਲਈ ਬਾਹ ਫੜ ਕੇ ਸਾਈਡ ਤੇ ਲੈ ਗਏ ਆਪਣੇ ਕੋਲ ਬਿਠਾਇਆ ਇੱਕ ਸਿੱਖ ਨੂੰ ਇਸ਼ਾਰਾ ਕੀਤਾ ਜੋ ਪ੍ਰਸ਼ਾਦੇ ਵਾਲਾ ਥਾਲ ਲੈ ਕੇ ਆ। ਉਹ ਸਿੱਖ ਪ੍ਰਸ਼ਾਦੇ ਵਾਲਾ ਥਾਲ ਗੁਰੂ ਕੋਲ ਲੈ ਕੇ ਆਇਆ। ਅੱਜ ਗੁਰੂ ਅੰਗਦ ਦੇ ਪਿਤਾ ਜੀ ਨੇ ਆਪਣੇ ਮੁਬਾਰਕ ਹੱਥਾਂ ਦੇ ਨਾਲ ਥਾਲ ਦੇ ਵਿੱਚੋਂ ਰੋਟੀ ਦੀ ਇੱਕ ਬੁੜਕੀ ਤੋੜੀ, ਸਬਜ਼ੀ ਉਹਨੂੰ ਲਗਾਈ ਤੇ ਪ੍ਰੇਮ ਨਾਲ ਰੱਖ ਲਗੇ ਭਾਈ ਜੋਧ। ਗੁਰਨਾਨਕ ਜੀ ਦੇ ਪਿਆਰ ਦੇ ਵਿੱਚ ਪਿਆਰ ਨਾਲ ਅੱਖ ਸਤਨਾਮ ਸ੍ਰੀ ਵਾਹਿਗੁਰੂ ਜਦੋਂ ਭਾਈ ਜੋਧ ਨੇ ਅੱਖਿਆ ਨਾ ਸਤਨਾਮ ਸ੍ਰੀ ਵਾਹਿਗੁਰੂ ਗੁਰੂ ਅੰਗਦ ਦੇ ਜੀ ਅੱਖ ਲਗੇ ਭਾਈ ਜੋਧ ਮੁਖ ਖੋਲ ਆਪਣੇ ਮubaruk ਹੱਥਾਂ ਦੇ ਨਾਲ ਅਜ ਗੁਰੂ ਅੰਗਦ ਦੇ ਪਿਤਾ ਜੀ ਨੇ ਉਹ ਮubaruk ਹੱਥ ਜਿਹੜੇ ਤਨਾ ਭਮਣਾ ਜੀ ਨੂੰ ਜੀ ਦੇ ਰਹੇ ਨੇ ਗੁਰਮੁਖੋ ਸਤਗੁਰ ਦਾ ਉਹ ਮubaruk ਹੱਥ ਕਿਸੇ ਮੂਰਖ ਦੇ ਸਿਰ ਤੇ ਵੀ ਸਤਗੁਰ ਰੱਖ ਦੇਣ ਉਹਨੂੰ ਤਨਾ ਭਮਣਾ ਦੀ ਸੋਜੀ ਹੋ ਜਾਂਦੀ ਹੈ ਅੱਜ ਉਹ ਮੁਬਾਰਕ ਧਰ ਦੇ ਨਾਲ ਸਤਿਗੁਰਜ ਨੇ ਰੋਟੀ ਦੀ ਗਰਾਈ ਭਾਈ ਜੋ ਦੇ ਮੁਖ 'ਚ ਪਾਈ ਜਿਸ ਵੇਲੇ ਰੋਟੀ ਦੀ ਗਰਾਈ ਭਾਈ ਜੋ ਦੇ ਮੁਖ 'ਚ ਪਾਈ ਤੇ ਭਾਈ ਜੋ ਦੇ ਅੰਦਰ ਨਾਮ ਦੇ ਝਰਨੇ ਫੁੱਟ ਪਏ ਗੁਰਮਖੋ ਸਤਿ ਸ੍ਰੀ ਅਕਾਲ ਭਾਈ ਜੋ ਦੇ ਅੰਦਰ ਨਾਮ ਦੇ ਝਰਨੇ ਫੁੱਟ ਗਏ ਨਾਮ ਚੱਲ ਗਿਆ ਗੁਰਮਖੋ ਸਤ ਸੰਗਿਓ ਹੁਣ ਗੁਰੂ ਅੰਗਦ ਦੇ ਪੁੱਤਰ ਜੀ ਅਖ ਲੈ ਕੇ ਭਾਈ ਜੋਧ ਹੁਣ ਗੁਰੂ ਨਾਨਕ ਜੀ ਨੇ ਤੁਹਾਡੇ ਤੇ ਕਿਰਪਾ ਕਰ ਦਿੱਤੀ ਹੈ ਅੱਜ ਤੋਂ ਚਿਰੀ ਜੋਗਾ ਨਹੀਂ ਸਕਣਾ ਸੰਗਤ ਦੀ ਸੇਵਾ ਵੀ ਕਰੋ ਲੰਗਰ ਜੋ ਪ੍ਰਸ਼ਾਦਾ ਸਕਣਾ ਹੈ ਹੁਣ ਭਾਈ ਜੋਧ ਜੀ ਪ੍ਰੇਮ ਦੇ ਨਾਲ ਸੇਵਾ ਕਰਦੇ ਨੇ ਅਵਸਥਾ ਗੁਰੂ ਕੋ ਉੱਚੀ ਬਣ ਚੁੱਕੀ ਹੈ ਜਿਹੜੀ ਦਾਤ ਲੈਣ ਵਾਸਤੇ ਗੁਰੂ ਘਰ ਆਏ ਸਨ ਅੱਜ ਗੁਰਨਾਨਕ ਜੀ ਨੇ ਕਿਰਪਾ ਕਰਕੇ ਉਹ ਦਾਤ ਇਹਨਾਂ ਦੀ ਝੋਲੀ ਚ ਪਾ ਦਿੱਤੀ ਹੈ ਅਧਿ ਗੁਰੂ ਅੰਗਦੇਵ ਜੀ ਤਾਂ ਰਹਿਮਤ ਕਰਕੇ ਉਹ ਦਾਤ ਇਹਨਾਂ ਦੀ ਝੋਲੀ 'ਚ ਪਾ ਦਿੰਦੀ ਹੈ ਜਿਹੜੇ 'ਤੇ ਰੋਹਾਨੀਅਤ ਹੈ ਖੁਸ਼ਹਾਲੀ ਹੈ ਗੁਰਮੁਖ ਕੋ ਖੇੜਾ ਹੈ ਹੁਣ ਸੇਵਾ ਕਰਦੇ ਨੇ ਨਾਲ ਜੋ ਸੇਵਾ ਕਰਦੇ ਨੇ ਗੁਰਸਿੱਖ ਇੱਕ ਦਿਨ ਕਿਸੇ ਮਜ਼ਾਕ ਦੇ ਵੈਸੇ ਹੀ ਪ੍ਰੇਮ ਭੜਿਆ ਮਜ਼ਾਕ ਕੀਤਾ ਆਖ ਲਗਾ ਉਹ ਨਾਲ ਦਾ ਸਾਥੀ ਉਹ ਭਾਈ ਜੋਧ ਹੁਣ ਚੜੀ ਚੋਗਾ ਨਹੀਂ ਸਕਦੇ ਤੁਸੀਂ ਹੁਣ ਨਹੀਂ ਚੜੀ ਸਕਦੇ ਅਗੋ ਭਾਈ ਜੋਤੀ ਨੇ ਦੋਵੇਂ ਹੱਥ ਜੋੜ ਲਏ ਆਖਿਆ ਮੇਰੇ ਭਾਈ ਜੀ ਮੇਰੇ ਵੀਰ ਦੀ ਅੱਗੇ ਜਾਤ ਦਾ ਵਹਾਨ ਸੀ ਹੋਮੇ ਦੇ ਨਾਲ ਅੰਦਰ ਝੂਠਾ ਸੀ ਮੈਂ ਝੂਠੇ ਨੂੰ ਝੂਠਾ ਭੋਜਨ ਛਕਾਉਂਦਾ ਸਾਂ ਹੁਣ ਗੁਰੂ ਅੰਗਦ ਦੇ ਪਿਤਾ ਨੇ ਕਿਰਪਾ ਕਰ ਦਿੱਤੀ ਹੈ ਹੁਣ ਗੁਰੂ ਅੰਗਦ ਦੇਵ ਪਵਿੱਤਰ ਨੇ ਗੁਰੂ ਅੰਗਦ ਦੇ ਮੇਰੇ ਹਿਰਦੇ ਦੇ ਅੰਦਰ ਚੌਂਕੜਾ ਮਾਰ ਕੇ ਬੈਠ ਗਏ ਨੇ ਹੁਣ ਪਵਿੱਤਰ ਨੂੰ ਮੈਂ ਪਵਿੱਤਰ ਭੋਜਨ ਛਕਾਉਣਾ ਹੈ ਬੋਲੇ ਸੋ ਨਿਹਾਲ ਗੁਰੂ ਅੰਗਦ ਦੇ ਪਤਨ ਤਰਸ ਕੀਤਾ ਹੈ ਅੱਗੇ ਅੰਦਰ ਝੂਠਾ ਸੀ ਝੂਠੇ ਨੇ ਝੂਠਾ ਭੋਜਨ ਛਕਾਉਂਦਾ ਸੀ ਹੁਣ ਗੁਰੂ ਅੰਗਦ ਦੇ ਨੇ ਕਿਰਪਾ ਕੀਤੀ ਮੇਰੇ ਗਰੀਬ ਤੇ ਤਰਸ ਕੀਤਾ ਹੈ ਹੁਣ ਗੁਰੂ ਅੰਗਦ ਦੇ ਮੇਰੇ ਹਿਰਦੇ ਦੇ ਅੰਦਰ ਆਪ ਬੈਠ ਗਏ ਨੇ ਮੈਂ ਸੱਚੇ ਨੂੰ ਸੱਚਾ ਭੋਜਨ ਛਕੋਣਾ ਹਾਂ ਆਹਾ ਗੁਰਮੁਖੋ ਫਿਰ ਭਾਈ ਜੋਧ ਦਾ ਬੜਾ ਪਿਆਰਾ ਜੀਵਨ ਬਣ ਗਿਆ ਸਤਿਗੁਰ ਨੇ ਅਗਲੀਆਂ ਬਖਸ਼ੀਆਂ ਕੀਤੀਆਂ ਸਿੱਖੀ ਦਾ ਪ੍ਰਚਾਰ ਦੀ ਗੁਰੂ ਇਹ ਭਾਈ ਜੋਧ ਦਾ ਪਿਆਰਾ ਜਿਹਾ ਜੀਵਨ ਵੇਖ ਕੇ ਫਿਰ ਭਾਈ ਗੁਰਦਾ ਜੀ ਆਪਣੀ 11ਵੀਂ ਵਾਰ 14ਵੀਂ ਪਉੜੀ ਜਿਹੜੇ ਇਹ ਭਾਈ ਜੋ ਜਿਹਦਾ ਜ਼ਿਕਰ ਕਰਦੇ ਨੇ ਕੀ ਕਹਿੰਦੇ ਭਾਈ ਗੁਰਦਾ ਜੀ ਕਹਿੰਦੇ ਜੋ ਜਰ ਸੋਇਆ ਦੇਵਤਾ ਸੋਇਆ ਕਹਿੰਦੇ ਲੰਗਰ ਦੀ ਸੇਵਾ ਕਰਨ ਵਾਲਾ ਦੇਵਤਾ ਕਹਿੰਦੇ ਚੰਗੇ ਗੁਣਾ ਵਾਲਾ ਜਿਹੜਾ ਹੋਵੇ ਗੁਰਮੁਖੋ ਕਹਿੰਦੇ ਭਾਈ ਜੋ ਜੀ ਸ਼ੁਭ ਗੁਣਾ ਦੇ ਧਰਦੀ ਬਣ ਕੇ ਚੰਗੇ ਗੁਣਾ ਦੇ ਮਾਲਕ ਬਣ ਕੇ ਜੋ ਜਰ ਸੋਇਆ ਦੇਵਤਾ ਗੁਰ ਸੇਵਾ ਤੇ ਦੁੱਖਰ ਤਾਰੀ ਸਤਗੁਰ ਪੂਰੇ ਪੈ ਜਸਵਾਰੀ ਬੋਲੋ ਸਤਗੁਰ ਪੂਰੇ ਪੈ ਜਸਵਾਰੀ ਸਤਗੁਰ ਪੂਰੇ ਪੈ ਜਸਵਾਰੀ ਸਤਗੁਰ ਪੂਰੇ ਪੈ ਜਸਵਾਰੀ ਦੇਖੋ ਭਾਈ ਗੁਰਦਾਸ ਜੀ ਨੇ ਫਿਰ ਭਾਈ ਜੋਜੀ ਦਾ ਸੋਹਣਾ ਜੀਵਨ ਵੇਖ ਕੇ ਦੇਵਤਾ ਦਾ ਖਿਤਾਬ ਦਿੱਤਾ ਜੇ ਜੋਤ ਰਸੋਈਆ ਦੇਵਤਾ ਸਤਗੁਰੂ ਕਿਰਪਾ ਕਰਦ ਸਤਗੁਰ ਬਖਸ਼ਿਸ਼ ਕਰਨ ਦਾਸ ਜੀ ਪੁੱਲਾ ਇੱਥੇ ਬਖਸ਼ੋ ਜੀ ਬਖਸ਼ਦੇ ਹੋ ਰਿਓ ਅਸੀਸ ਪਰਵਾਨੋ ਫਤੇ ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ